ਤਾਂ ਸ਼ੰਭੂ ਬੈਰੀਅਰ ਤੇ ਮੌਜੂਦ ਆ, ਤੁਹਾਨੂੰ ਤਸਵੀਰ ਦਿਖਾਉਣ ਲੱਗਿਆ ਜਿੱਥੇ ਤਾੜ ਤਾੜ ਦੀ ਆਵਾਜ਼ ਤੁਸੀਂ ਸੁਣ ਰਹੇ ਹੋ, ਕਿਵੇਂ ਧੂਆਂ ਧਾਰ ਕੀਤਾ ਪਿਆ। ਹੰਝੂ ਗੈਸ ਦੇ ਗੋਲੇ, ਕੋਈ ਪਲਾਸਟਿਕ ਦੇ ਗੋਲੇ ਸਿੱਟੇ ਜਾ ਰਹੇ ਨੇ, ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ। ਤਾਂ ਦੱਸ ਦੇ ਕਿ ਦੇਖੋ ਕਿਵੇਂ ਭੱਜਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ। ਮੌਕੇ ਤੇ ਜਿਹੜਾ ਪੂਰਾ ਦੇਖ ਸਕਦੇ ਹੋ ਧੂਏ ਵਾਲੇ ਗੋਲੇ ਸਿੱਟੇ ਜਾ ਰਹੇ ਨੇ, ਹੰਝੂ ਗੈਸ ਦੇ ਗੋਲੇ। ਤਾਂ ਤੁਸੀਂ ਦੇਖ ਸਕਦੇ ਹੋ ਮੇਰੀ ਟੀਵੀ ਸਕਰੀਨ ਦੇ ਪਿੱਛੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਖਾਲੀ ਖੋਲ ਬਰਾਮਦ ਹੋਏ ਨੇ, ਵੱਡੀਆਂ ਵੱਡੀਆਂ ਪਲਾਸਟਿਕ ਦੀਆਂ ਗੋਲੀਆਂ ਸੁੱਟੀਆਂ ਜਾ ਰਹੀਆਂ, ਪਲਾਸਟਿਕ ਦੇ ਗੋਲੇ ਸੁੱਟੇ ਜਾ ਰਹੇ ਆ। ਤੁਸੀਂ ਆਹ ਦੇਖੋ ਕਿਵੇਂ ਧੂਆਂ ਧਾਰ ਕੀਤਾ ਪਿਆ, ਤਾੜ ਤਾੜ ਦੀ ਆਵਾਜ਼ ਜਿਹੜੀ ਆ ਰਹੀ ਹੈ, ਜਿਵੇਂ ਕੋਈ ਜਾਨਵਰਾਂ ਦੇ ਉੱਪਰ ਫੈਰ ਮਾਰਦਾ ਹੋਵੇ, ਇਹੋ ਜਿਹੀ ਆਵਾਜ਼ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ। ਲੋਕਾਂ ਦੇ ਨਾਲ ਇਹੋ ਜਿਹਾ ਸਲੂਕ ਕੀਤਾ ਜਾ ਰਿਹਾ ਹੈ ਕਿਸਾਨਾਂ ਦੇ ਨਾਲ। ਦੇਖ ਸਕਦੇ ਹੋ ਲੋਕ ਜਿਹੜਾ ਕਿਵੇਂ ਭੱਜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਬਹੁਤ ਧੱਕੇ ਦੇ ਨਾਲ ਫੈਰ ਤੇ ਫੈਰ ਜਿਹੜਾ ਭੱਜ ਕੱਢੇ ਕੀਤਾ। ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ ਬੁਰਾ ਹਾਲ ਹੋਇਆ ਪਿਆ। ਤਾਂ ਮੈਂ ਕਹੂੰਗਾ ਕਿ ਇੱਕ ਵਾਰ ਜਿਹੜਾ ਜਸ਼ਨ ਇੱਕ ਵਾਰ ਜਿਹੜਾ ਪਿੱਛੇ ਦਿਖਾ ਦਿੱਤਾ ਜਾਵੇ ਕਿਸਾਨ ਕਿਸ ਪ੍ਰਕਾਰ ਆ ਰਹੇ ਨੇ, ਕਿਉਂਕਿ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਨੇ ਤਾੜ ਤਾੜ ਨਾਲ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਆਹ ਦੇਖੋ ਕਿਵੇਂ ਜਿਹੜਾ ਦੂਜੇ ਪਾਸੋਂ ਪੂਰੀ ਗੈਸ ਚੜ੍ਹਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਅੱਖਾਂ ਵੀ ਇੱਥੇ ਮੱਚ ਰਹੀਆਂ ਲੋਕਾਂ ਦੀਆਂ, ਬਹੁਤ ਜ਼ਿਆਦਾ ਬੁਰਾ ਹਾਲ ਜਿਹੜਾ ਕੀਤਾ ਜਾ ਰਿਹਾ ਹੈਗਾ ਪ੍ਰਸ਼ਾਸਨ ਦੇ ਵੱਲੋਂ, haryana ਸਰਕਾਰ ਦੇ ਵੱਲੋਂ ਕਹਿ ਲਈਏ ਤਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਪਾਣੀ, ਕਿਉਂਕਿ ਜਿਸ ਹਿਸਾਬ ਨਾਲ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਲੋਕ ਭੱਜਦੇ ਹੋਏ ਨਜ਼ਰ ਆ ਰਹੇ। ਦੇਖ ਸਕਦੇ ਹੋ ਖਦੇੜਨ ਦੇ ਲਈ ਤਾੜ ਤਾੜ ਜਿਵੇਂ ਜਾਨਵਰਾਂ ਦੇ ਉੱਪਰ ਫਾਇਰ ਮਾਰਦੇ ਆਏ ਜਿਹੜਾ ਮਾਰੇ ਜਾ ਰਹੇ ਆ, ਪਲਾਸਟਿਕ ਦੀਆਂ ਗੋਲੀਆਂ, ਪਲਾਸਟਿਕ ਦੇ ਗੋਲੇ ਜਿਹੜੇ ਆ ਉਹ ਸੁੱਟੇ ਜਾ ਰਹੇ ਆ। ਦੇਖ ਸਕਦੇ ਹੋ ਕਿਵੇਂ ਹੰਝੂ ਗੈਸ ਦੇ ਗੋਲਿਆਂ ਦੀ ਵਰਤੋਂ ਕੀਤੀ ਜਾ ਰਹੀ ਹੈ, ਡਰੋਨ ਦੇ ਨਾਲ ਸੁੱਟੇ ਜਾ ਰਹੇ ਨੇ। ਤਾਂ ਬਹੁਤ ਜ਼ਿਆਦਾ ਕਿਸਾਨਾਂ ਦੇ ਉੱਪਰ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਹੈਗਾ, ਅੱਖਾਂ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਅੱਖਾਂ ਵੀ ਨਹੀਂ ਖੁੱਲ ਰਹੀਆਂ ਤੁਹਾਨੂੰ ਦੱਸ ਦਈਏ ਕਿ, ਪਰ ਫਿਰ ਵੀ ਜਿਹੜਾ ਹੈਗਾ ਮੈਂ ਕਹੂੰਗਾ ਕਿ ਇੱਕ ਵਾਰ ਜਿਹੜਾ ਦਿਖਾਇਆ ਜਾਵੇ, ਤੁਹਾਨੂੰ ਤਸਵੀਰ ਦਿਖਾ ਦਿੰਦੇ ਆ ਕਿ ਸਾਡਾ ਕੀ ਹਾਲ ਹੋਇਆ, ਤੁਸੀਂ ਦਿਖਾ ਦਿੰਦੇ ਆ। ਦੇਖੋ ਕਿਵੇਂ ਅੱਖਾਂ ਦੇ ਨਾਲ ਅੱਖਾਂ ਮੱਚ ਰਹੀਆਂ, ਬਹੁਤ ਜ਼ਿਆਦਾ ਅੱਖਾਂ ਨਹੀਂ ਖੁੱਲ ਰਹੀਆਂ। ਜਿਹੜਾ ਇਹ ਗੈਸ ਦੇ ਨਾਲ ਸਭ ਕੁਝ ਹੋ ਰਿਹਾ ਤਾਂ ਕਿ ਲੋਕ ਇੱਥੋਂ ਭੱਜ ਜਾਣ, ਪਰ ਅਸੀਂ ਹਰ ਹਾਲ ਦੇ ਵਿੱਚ ਕਵਰੇਜ ਕਰਾਂਗੇ, ਹਰ ਹਾਲ ਦੇ ਵਿੱਚ pro punjab tv ਤੁਹਾਡੇ ਤੱਕ ਕੱਲੀ ਕੱਲੀ ਚੀਜ਼ ਲੈ ਕੇ ਆਏਗਾ। ਕੱਲਾ ਕੱਲਾ ਤੁਹਾਨੂੰ ਵੀਡੀਓ ਤੁਹਾਨੂੰ ਦਿਖਾਵਾਂ ਕਿ ਕੀ ਕਿਸਾਨ ਚੱਲ ਰਹੇ ਨੇ ਉੱਥੇ, ਉਹੀ ਕਿਸਾਨ ਜਿਹੜਾ ਜਿਹੜਾ ਅੰਨ ਪੈਦਾ ਕਰਦਾ ਉਹਦੇ ਨਾਲ ਕੀ ਹੋ ਰਿਹਾ। ਸਾਡੀਆਂ ਵੀ ਜਿਹੜਾ ਅੱਖਾਂ ਨਹੀਂ ਖੁੱਲ ਰਹੀਆਂ, ਪਰ ਤੁਸੀਂ ਦੇਖ ਸਕਦੇ ਹੋ ਕਿਵੇਂ ਇਸ ਮਾਹੌਲ ਦੇ ਵਿੱਚ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣੀ, ਮੀਡੀਆ ਤੁਹਾਡੇ ਤੱਕ ਕੱਲੀ ਕੱਲੀ ਚੀਜ਼ ਲੈ ਕੇ ਆਏਗਾ, pro punjab ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਏਗਾ ਕਿ ਕਿੰਨੇ ਜਿਹੜਾ ਕਿਸ ਪ੍ਰਕਾਰ ਗੋਲੇ ਸੁੱਟੇ ਜਾ ਰਿਹਾ, ਕੀ ਕੁਝ ਕਿਸਾਨਾਂ ਦੇ ਨਾਲ ਇੱਥੇ ਹੋਏ। ਧੂਆਂ ਧਾਰ ਕੀਤਾ ਪਿਆ, ਹੰਝੂ ਗੈਸ ਦੇ ਗੋਲੇ, ਕੋਈ ਪਲਾਸਟਿਕ ਦੇ ਗੋਲੇ ਸਿੱਟੇ ਜਾ ਰਹੇ ਨੇ, ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ। ਤਾਂ ਦੱਸ ਦੇ ਕਿ ਦੇਖੋ ਕਿਵੇਂ ਭੱਜਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ। ਮੌਕੇ ਤੇ ਜਿਹੜਾ ਪੂਰਾ ਦੇਖ ਸਕਦੇ ਹੋ ਧੂਏ ਵਾਲੇ ਗੋਲੇ ਸਿੱਟੇ ਜਾ ਰਹੇ ਨੇ, ਹੰਝੂ ਗੈਸ ਦੇ ਗੋਲੇ। ਤਾਂ ਤੁਸੀਂ ਦੇਖ ਸਕਦੇ ਹੋ ਮੇਰੀ ਟੀਵੀ ਸਕਰੀਨ ਦੇ ਪਿੱਛੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਖਾਲੀ ਖੋਲ ਬਰਾਮਦ ਹੋਏ ਨੇ, ਵੱਡੀਆਂ ਵੱਡੀਆਂ ਪਲਾਸਟਿਕ ਦੀਆਂ ਗੋਲੀਆਂ ਸੁੱਟੀਆਂ ਜਾ ਰਹੀਆਂ, ਪਲਾਸਟਿਕ ਦੇ ਗੋਲੇ ਸੁੱਟੇ ਜਾ ਰਹੇ ਆ। ਤੁਸੀਂ ਆਹ ਦੇਖੋ ਕਿਵੇਂ ਧੂੰਆਂ ਧਾਰ ਕੀਤਾ ਪਿਆ, ਤਾੜ ਤਾੜ ਦੀ ਆਵਾਜ਼ ਜਿਹੜੀ ਆ ਰਹੀ ਹੈ, ਜਿਵੇਂ ਕੋਈ ਜਾਨਵਰਾਂ ਦੇ ਉੱਪਰ ਫੈਰ ਮਾਰਦਾ ਹੋਵੇ, ਇਹੋ ਜਿਹੀ ਆਵਾਜ਼ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ। ਲੋਕਾਂ ਦੇ ਨਾਲ ਇਹੋ ਜਿਹਾ ਸਲੂਕ ਕੀਤਾ ਜਾ ਰਿਹਾ ਹੈ, ਕਿਸਾਨਾਂ ਦੇ ਨਾਲ। ਦੇਖ ਸਕਦੇ ਹੋ ਲੋਕ ਜਿਹੜਾ ਕਿਵੇਂ ਭੱਜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਬਹੁਤ ਧੱਕੇ ਦੇ ਨਾਲ ਫੈਰ ਤੇ ਫੈਰ ਜਿਹੜਾ ਭੱਜ ਕੱਢੇ ਕੀਤਾ। ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ ਬੁਰਾ ਹਾਲ ਹੋਇਆ ਪਿਆ। ਤਾਂ ਮੈਂ ਕਹੂੰਗਾ ਕਿ ਇੱਕ ਵਾਰ ਜਿਹੜਾ ਜਸ਼ਨ ਇੱਕ ਵਾਰ ਜਿਹੜਾ ਪਿੱਛੇ ਦਿਖਾ ਦਿੱਤਾ ਜਾਵੇ ਕਿਸਾਨ ਕਿਸ ਪ੍ਰਕਾਰ ਆ ਰਹੇ ਨੇ, ਕਿਉਂਕਿ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਨੇ ਤਾੜ ਤਾੜ ਨਾਲ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਆਹ ਦੇਖੋ ਕਿਵੇਂ ਜਿਹੜਾ ਦੂਜੇ ਪਾਸੋਂ ਪੂਰੀ ਗੈਸ ਚੜ੍ਹਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਅੱਖਾਂ ਵੀ ਇੱਥੇ ਮੱਚ ਰਹੀਆਂ ਲੋਕਾਂ ਦੀਆਂ, ਬਹੁਤ ਜ਼ਿਆਦਾ ਬੁਰਾ ਹਾਲ ਜਿਹੜਾ ਕੀਤਾ ਜਾ ਰਿਹਾ ਹੈਗਾ ਪ੍ਰਸ਼ਾਸਨ ਦੇ ਵੱਲੋਂ, haryana ਸਰਕਾਰ ਦੇ ਵੱਲੋਂ ਕਹਿ ਲਈਏ ਤਾਂ। ਲੋਕਾਂ ਦੀਆਂ ਅੱਖਾਂ ਦੇ ਵਿੱਚ ਪਾਣੀ, ਕਿਉਂਕਿ ਜਿਸ ਹਿਸਾਬ ਨਾਲ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਲੋਕ ਭੱਜਦੇ ਹੋਏ ਨਜ਼ਰ ਆ ਰਹੇ ਆ। ਦੇਖ ਸਕਦੇ ਹੋ ਖਦੇੜਨ ਦੇ ਲਈ ਤਾਰ ਤਾਰ ਜਿਵੇਂ ਜਾਨਵਰਾਂ ਦੇ ਉੱਪਰ ਫਾਇਰ ਮਾਰਦੇ ਆਏ ਜਿਹੜਾ ਮਾਰੇ ਜਾ ਰਹੇ ਆ, ਪਲਾਸਟਿਕ ਦੀਆਂ ਗੋਲੀਆਂ, ਪਲਾਸਟਿਕ ਦੇ ਗੋਲੇ ਜਿਹੜੇ ਆ ਉਹ ਸੁੱਟੇ ਜਾ ਰਹੇ ਆ। ਦੇਖ ਸਕਦੇ ਹੋ ਕਿਵੇਂ ਹੰਝੂ ਗੈਸ ਦੇ ਗੋਲਿਆਂ ਦੀ ਵਰਤੋਂ ਕੀਤੀ ਜਾ ਰਹੀ ਹੈ, ਡਰੋਨ ਦੇ ਨਾਲ ਸੁੱਟੇ ਜਾ ਰਹੇ ਨੇ। ਤਾਂ ਬਹੁਤ ਜ਼ਿਆਦਾ ਕਿਸਾਨਾਂ ਦੇ ਉੱਪਰ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਹੈਗਾ, ਅੱਖਾਂ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਅੱਖਾਂ ਵੀ ਨਹੀਂ ਖੁੱਲ ਰਹੀਆਂ ਤੁਹਾਨੂੰ ਦੱਸ ਦਈਏ ਕਿ, ਪਰ ਫਿਰ ਵੀ ਜਿਹੜਾ ਹੈਗਾ ਮੈਂ ਕਹੂੰਗਾ ਕਿ ਇੱਕ ਵਾਰ ਜਿਹੜਾ ਦਿਖਾਇਆ ਜਾਵੇ, ਤੁਹਾਨੂੰ ਤਸਵੀਰ ਦਿਖਾ ਦਿੰਦੇ ਆ ਕਿ ਸਾਡਾ ਕੀ ਹਾਲ ਹੋਇਆ, ਤੁਸੀਂ ਦਿਖਾ ਦਿੰਦੇ ਆ। ਦੇਖੋ ਕਿਵੇਂ ਅੱਖਾਂ ਦੇ ਨਾਲ ਅੱਖਾਂ ਮੱਚ ਰਹੀਆਂ, ਬਹੁਤ ਜ਼ਿਆਦਾ ਅੱਖਾਂ ਨਹੀਂ ਖੁੱਲ ਰਹੀਆਂ। ਜਿਹੜਾ ਇਹ ਗੈਸ ਦੇ ਨਾਲ ਸਭ ਕੁਝ ਹੋ ਰਿਹਾ ਤਾਂ ਕਿ ਲੋਕ ਇੱਥੋਂ ਭੱਜ ਜਾਣ, ਪਰ ਅਸੀਂ ਹਰ ਹਾਲ ਦੇ ਵਿੱਚ ਕਵਰੇਜ ਕਰਾਂਗੇ, ਹਰ ਹਾਲ ਦੇ ਵਿੱਚ pro punjab tv ਤੁਹਾਡੇ ਤੱਕ ਕੱਲੀ ਕੱਲੀ ਚੀਜ਼ ਲੈ ਕੇ ਆਏਗਾ। ਕੱਲਾ ਕੱਲਾ ਤੁਹਾਨੂੰ ਵੀਡੀਓ ਤੁਹਾਨੂੰ ਦਿਖਾਵਾਂ ਕਿ ਕੀ ਕਿਸਾਨ ਚੱਲ ਰਹੇ ਨੇ ਉੱਥੇ, ਉਹੀ ਕਿਸਾਨ ਜਿਹੜਾ ਜਿਹੜਾ ਅੰਨ ਪੈਦਾ ਕਰਦਾ ਉਹਨਾਂ ਨਾਲ ਕੀ ਹੋ ਰਿਹਾ। ਸਾਡੀਆਂ ਵੀ ਜਿਹੜਾ ਅੱਖਾਂ ਨਹੀਂ ਖੁੱਲ ਰਹੀਆਂ, ਪਰ ਤੁਸੀਂ ਦੇਖ ਸਕਦੇ ਹੋ ਕਿਵੇਂ ਇਸ ਮਾਹੌਲ ਦੇ ਵਿੱਚ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣੀ, ਮੀਡੀਆ ਤੁਹਾਡੇ ਤੱਕ ਕੱਲੀ ਕੱਲੀ ਚੀਜ਼ ਲੈ ਕੇ ਆਏਗਾ, pro punjab ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਏਗਾ ਕਿ ਕਿੰਨੇ ਜਿਹੜਾ ਕਿਸ ਪ੍ਰਕਾਰ ਗੋਲੇ ਸੁੱਟੇ ਜਾ ਰਿਹਾ, ਕੀ ਕੁਝ ਕਿਸਾਨਾਂ ਦੇ ਨਾਲ ਇੱਥੇ ਹੋਏ। ਧੂਆਂ ਧਾਰ ਕੀਤਾ ਪਿਆ, ਹੰਝੂ ਗੈਸ ਦੇ ਗੋਲੇ, ਕੋਈ ਪਲਾਸਟਿਕ ਦੇ ਗੋਲੇ ਸਿੱਟੇ ਜਾ ਰਹੇ ਨੇ, ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ। ਤਾਂ ਦੱਸ ਦੇ ਕਿ ਦੇਖੋ ਕਿਵੇਂ ਭੱਜਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ ਮੌਕੇ ਤੇ, ਜਿਹੜਾ ਪੂਰਾ ਦੇਖ ਸਕਦੇ ਹੋ ਧੂਏ ਵਾਲੇ ਗੋਲੇ ਸਿੱਟੇ ਜਾ ਰਹੇ ਨੇ, ਹੰਝੂ ਗੈਸ ਦੇ ਗੋਲੇ। ਤਾਂ ਤੁਸੀਂ ਦੇਖ ਸਕਦੇ ਹੋ ਮੇਰੀ ਟੀਵੀ ਸਕਰੀਨ ਦੇ ਪਿੱਛੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਖਾਲੀ ਖੋਲ ਬਰਾਮਦ ਹੋਏ ਨੇ, ਵੱਡੀਆਂ ਵੱਡੀਆਂ ਪਲਾਸਟਿਕ ਦੀਆਂ ਗੋਲੀਆਂ ਸੁੱਟੀਆਂ ਜਾ ਰਹੀਆਂ, ਪਲਾਸਟਿਕ ਦੇ ਗੋਲੇ ਸੁੱਟੇ ਜਾ ਰਹੇ ਆ। ਤੁਸੀਂ ਆਹ ਦੇਖੋ ਕਿਵੇਂ ਧੂਆਂ ਧਾਰ ਕੀਤਾ ਪਿਆ, ਤਾੜ ਤਾੜ ਦੀ ਆਵਾਜ਼ ਜਿਹੜੀ ਆ ਰਹੀ ਹੈ, ਜਿਵੇਂ ਕੋਈ ਜਾਨਵਰਾਂ ਦੇ ਉੱਪਰ ਫੈਰ ਮਾਰਦਾ ਹੋਵੇ, ਇਹੋ ਜਿਹੀ ਆਵਾਜ਼ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ। ਲੋਕਾਂ ਦੇ ਨਾਲ ਇਹੋ ਜਿਹਾ ਸਲੂਕ ਕੀਤਾ ਜਾ ਰਿਹਾ ਹੈ ਕਿਸਾਨਾਂ ਦੇ ਨਾਲ। ਦੇਖ ਸਕਦੇ ਹੋ ਲੋਕ ਜਿਹੜਾ ਕਿਵੇਂ ਭੱਜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਬਹੁਤ ਧੱਕੇ ਦੇ ਨਾਲ ਫੈਰ ਤੇ ਫੈਰ ਜਿਹੜਾ ਭੱਜ ਕੱਢੇ ਕੀਤਾ। ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ ਬੁਰਾ ਹਾਲ ਹੋਇਆ ਪਿਆ। ਤਾਂ ਮੈਂ ਕਹੂੰਗਾ ਕਿ ਇੱਕ ਵਾਰ ਜਿਹੜਾ ਜਸ਼ਨ ਇੱਕ ਵਾਰ ਜਿਹੜਾ ਪਿੱਛੇ ਦਿਖਾ ਦਿੱਤਾ ਜਾਵੇ ਕਿਸਾਨ ਕਿਸ ਪ੍ਰਕਾਰ ਆ ਰਹੇ ਨੇ, ਕਿਉਂਕਿ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਨੇ ਤਾੜ ਤਾੜ ਨਾਲ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਆਹ ਦੇਖੋ ਕਿਵੇਂ ਜਿਹੜਾ ਦੂਜੇ ਪਾਸੋਂ ਪੂਰੀ ਗੈਸ ਚੜ੍ਹਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਅੱਖਾਂ ਵੀ ਇੱਥੇ ਮੱਚ ਰਹੀਆਂ ਲੋਕਾਂ ਦੀਆਂ। ਬਹੁਤ ਜ਼ਿਆਦਾ ਬੁਰਾ ਹਾਲ ਜਿਹੜਾ ਕੀਤਾ ਜਾ ਰਿਹਾ ਹੈਗਾ ਪ੍ਰਸ਼ਾਸਨ ਦੇ ਵੱਲੋਂ, haryana ਸਰਕਾਰ ਦੇ ਵੱਲੋਂ ਕਹਿ ਲਈਏ ਤਾਂ। ਲੋਕਾਂ ਦੀਆਂ ਅੱਖਾਂ ਦੇ ਵਿੱਚ ਪਾਣੀ, ਕਿਉਂਕਿ ਜਿਸ ਹਿਸਾਬ ਨਾਲ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਲੋਕ ਭੱਜਦੇ ਹੋਏ ਨਜ਼ਰ ਆ ਰਹੇ ਆ। ਦੇਖ ਸਕਦੇ ਹੋ ਖਦੇੜਨ ਦੇ ਲਈ ਤਾਰ-ਤਾਰ ਜਿਵੇਂ ਜਾਨਵਰਾਂ ਦੇ ਉੱਪਰ ਫਾਇਰ ਮਾਰਦੇ ਆਏ ਜਿਹੜਾ ਮਾਰੇ ਜਾ ਰਹੇ ਆ। ਪਲਾਸਟਿਕ ਦੀਆਂ ਗੋਲੀਆਂ, ਪਲਾਸਟਿਕ ਦੇ ਗੋਲੇ ਜਿਹੜੇ ਆ ਉਹ ਸੁੱਟੇ ਜਾ ਰਹੇ ਆ। ਦੇਖ ਸਕਦੇ ਹੋ ਕਿਵੇਂ ਹੰਝੂ ਗੈਸ ਦੇ ਗੋਲਿਆਂ ਦੀ ਵਰਤੋਂ ਕੀਤੀ ਜਾ ਰਹੀ ਹੈ, ਡਰੋਨ ਦੇ ਨਾਲ ਸੁੱਟੇ ਜਾ ਰਹੇ ਨੇ। ਤਾਂ ਬਹੁਤ ਜ਼ਿਆਦਾ ਕਿਸਾਨਾਂ ਦੇ ਉੱਪਰ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਹੈਗਾ। ਅੱਖਾਂ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਅੱਖਾਂ ਵੀ ਨਹੀਂ ਖੁੱਲ ਰਹੀਆਂ, ਤੁਹਾਨੂੰ ਦੱਸ ਦਈਏ ਕਿ ਪਰ ਫਿਰ ਵੀ ਜਿਹੜਾ ਹੈਗਾ ਮੈਂ ਕਹੂੰਗਾ ਕਿ ਇੱਕ ਵਾਰ ਜਿਹੜਾ ਦਿਖਾਇਆ ਜਾਵੇ, ਤੁਹਾਨੂੰ ਤਸਵੀਰ ਦਿਖਾ ਦਿੰਦੇ ਆ ਕਿ ਸਾਡਾ ਕੀ ਹਾਲ ਹੋਇਆ, ਤੁਸੀਂ ਦਿਖਾ ਦਿੰਦੇ ਆ। ਦੇਖੋ ਕਿਵੇਂ ਅੱਖਾਂ ਦੇ ਨਾਲ ਅੱਖਾਂ ਮੱਚ ਰਹੀਆਂ, ਬਹੁਤ ਜ਼ਿਆਦਾ ਅੱਖਾਂ ਨਹੀਂ ਖੁੱਲ ਰਹੀਆਂ। ਜਿਹੜਾ ਇਹ ਗੈਸ ਦੇ ਨਾਲ ਸਭ ਕੁਝ ਹੋ ਰਿਹਾ ਤਾਂ ਕਿ ਲੋਕ ਇੱਥੋਂ ਭੱਜ ਜਾਣ, ਪਰ ਅਸੀਂ ਹਰ ਹਾਲ ਦੇ ਵਿੱਚ ਕਵਰੇਜ ਕਰਾਂਗੇ, ਹਰ ਹਾਲ ਦੇ ਵਿੱਚ pro punjab tv ਤੁਹਾਡੇ ਤੱਕ ਕੱਲੀ ਕੱਲੀ ਚੀਜ਼ ਲੈ ਕੇ ਆਏਗਾ। ਕੱਲਾ ਕੱਲਾ ਤੁਹਾਨੂੰ ਵੀਡੀਓ ਤੁਹਾਨੂੰ ਦਿਖਾਵਾਂ ਕਿ ਕੀ ਕਿਸਾਨ ਚੱਲ ਰਹੇ ਨੇ ਉੱਥੇ। ਉਹੀ ਕਿਸਾਨ ਜਿਹੜਾ ਜਿਹੜਾ ਅੰਨ ਪੈਦਾ ਕਰਦਾ, ਉਹਨਾਂ ਨਾਲ ਕੀ ਹੋ ਰਿਹਾ। ਸਾਡੀਆਂ ਵੀ ਜਿਹੜਾ ਅੱਖਾਂ ਨਹੀਂ ਖੁੱਲ ਰਹੀਆਂ, ਪਰ ਤੁਸੀਂ ਦੇਖ ਸਕਦੇ ਹੋ ਕਿਵੇਂ ਇਸ ਮਾਹੌਲ ਦੇ ਵਿੱਚ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣੀ, ਮੀਡੀਆ ਤੁਹਾਡੇ ਤੱਕ ਕੱਲੀ ਕੱਲੀ ਚੀਜ਼ ਲੈ ਕੇ ਆਏਗਾ। pro punjab ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਏਗਾ ਕਿ ਕਿੰਨੇ ਜਿਹੜਾ ਕਿਸ ਪ੍ਰਕਾਰ ਗੋਲੇ ਸੁੱਟੇ ਜਾ ਰਿਹਾ, ਕੀ ਕੁਝ ਕਿਸਾਨਾਂ ਦੇ ਨਾਲ ਇੱਥੇ ਹੋਏ। ਧੂਆਂ ਧਾਰ ਕੀਤਾ ਪਿਆ, ਹੰਝੂ ਗੈਸ ਦੇ ਗੋਲੇ, ਕੋਈ ਪਲਾਸਟਿਕ ਦੇ ਗੋਲੇ ਸਿੱਟੇ ਜਾ ਰਹੇ ਨੇ, ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ। ਤਾਂ ਦੱਸ ਦੇ ਕਿ ਦੇਖੋ ਕਿਵੇਂ ਭੱਜਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ। ਮੌਕੇ ਤੇ ਜਿਹੜਾ ਪੂਰਾ ਦੇਖ ਸਕਦੇ ਹੋ ਧੂਏ ਵਾਲੇ ਗੋਲੇ ਸਿੱਟੇ ਜਾ ਰਹੇ ਨੇ, ਹੰਝੂ ਗੈਸ ਦੇ ਗੋਲੇ। ਤਾਂ ਤੁਸੀਂ ਦੇਖ ਸਕਦੇ ਹੋ ਮੇਰੀ ਟੀਵੀ ਸਕਰੀਨ ਦੇ ਪਿੱਛੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਖਾਲੀ ਖੋਲ ਬਰਾਮਦ ਹੋਏ ਨੇ, ਵੱਡੀਆਂ ਵੱਡੀਆਂ ਪਲਾਸਟਿਕ ਦੀਆਂ ਗੋਲੀਆਂ ਸੁੱਟੀਆਂ ਜਾ ਰਹੀਆਂ, ਪਲਾਸਟਿਕ ਦੇ ਗੋਲੇ ਸੁੱਟੇ ਜਾ ਰਹੇ ਆ। ਤੁਸੀਂ ਆਹ।